Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਐਮਐਲਏ ਨਕੋਦਰ ਵੱਲੋਂ ਵਿਧਾਨ ਸਭਾ ਦੇ ਵਿੱਚ ਬਹੁਤ ਵੱਡਾ ਮਸਲਾ ਜਿਹੜਾ ਹੈਗਾ ਉਹ ਚੁੱਕਿਆ ਗਿਆ। ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਲਈ। ਮੈਮ, ਤੁਸੀਂ ਹਾਊਸ ਦੇ ਵਿੱਚ ਮੁੱਦਾ ਚੁੱਕਿਆ ਕਿ ਜਿਹੜੇ ਨੂੰ NRI ਲਾੜੇ ਛੱਡ ਜਾਂਦੇ ਨੇ, ਉਹਨਾਂ ਦੇ ਬੱਚਿਆਂ ਦੇ ਭਵਿੱਖ ਦੇ ਲਈ ਕੋਈ ਨਵੀਂ ਪਾਲਿਸੀ ਜਾਂ ਸਰਕਾਰ ਨੂੰ ਕੁਝ ਕਰਨਾ ਚਾਹੀਦਾ। ਕੀ ਰੂਪਰੇਖਾ ਤੁਸੀਂ ਸੋਚਦੇ ਹੈਗੇ ਹੋ ਜਾਂ ਕੀ ਪਲੈਨਿੰਗ ਜਾਂ ਸਰਕਾਰ ਨੂੰ ਕੀ ਅਪੀਲ ਕੀਤੀ ਹੈ?
ਮੈਂ ਇਹ ਰੋਜ਼ਮੱਰਾ ਦੀ ਸਾਡੇ ਕੋਲ ਜਿਹੜੇ ਮਸਲੇ ਆਉਂਦੇ ਨੇ ਉਹਨਾਂ ਦੇ ਆਧਾਰ 'ਤੇ, ਕਿਉਂਕਿ ਜਦੋਂ ਤੁਹਾਡੇ ਕੋਲ ਜਿਹੜਾ ਬਹੁ ਗਿਣਤੀ ਆਉਣ ਲੱਗ ਜਾਂਦੇ, ਤੁਸੀਂ ਉਹਦੇ ਵਾਸਤੇ ਸੋਚਣ ਲਈ ਮਜਬੂਰ ਹੋ ਜਾਂਦੇ ਹੋ। ਔਰ ਪੰਜਾਬ ਦੀ ਜਨਤਾ ਨੇ ਪਲੇਟਫਾਰਮ ਦਿੱਤਾ ਕਿ ਜਿੱਥੇ ਅਸੀਂ ਗੰਭੀਰ ਵਿਸ਼ਿਆਂ ਨੂੰ ਉਠਾਉਂਦੇ ਹਾਂ। ਮੈਂ ਵੱਧਦੇ ਹੋਏ ਮਸਲਿਆਂ ਦੇ ਤਹਿਤ ਇਹ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਇੱਕ ਜ਼ੀਰੋ ਆਵਰ ਦੇ ਵਿੱਚ ਇਹ ਮੁੱਦਾ ਜਿਹੜਾ ਉਠਾਇਆ ਸੀ। ਇਹ ਬੜਾ ਸੈਂਸਿਟਿਵ ਤੇ ਬਹੁਤ ਹੀ ਪੰਜਾਬ ਦੇ ਸੱਭਿਆਚਾਰ ਤੇ ਪੰਜਾਬ ਦੀਆਂ ਕਦਰਾਂ ਕੀਮਤਾਂ ਤੇ ਪੰਜਾਬ ਦੀ ਵਿਰਾਸਤ ਤੇ ਸੱਟ ਮਾਰਦਾ ਹੋਇਆ ਇਹ ਮੁੱਦਾ ਆ ਕਿ ਸਾਡੀਆਂ ਬੱਚੀਆਂ ਦੇ ਨਾਲ ਸਾਡੀ ਗੈਰਤ ਜੁੜੀ ਹੁੰਦੀ ਆ, ਸਾਡੀਆਂ ਬੱਚੀਆਂ ਦੇ ਨਾਲ ਸਾਡਾ ਮਾਨ ਸਨਮਾਨ ਜੁੜਿਆ ਹੁੰਦਾ ਆ। ਪਰ ਇਸ ਵੇਲੇ ਸਾਡੀਆਂ ਬੱਚੀਆਂ ਜਿਹੜੀਆਂ ਨੇ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਰੁਲਦੀਆਂ ਫਿਰਦੀਆਂ ਨੇ, ਕੋਰਟ ਕਚਹਿਰੀਆਂ ਦੇ ਧੱਕੇ ਖਾਂਦੀਆਂ ਨੇ, ਥਾਣਿਆਂ ਦੇ ਵਿੱਚ ਜਾਂਦੀਆਂ ਆ, ਜਿੱਥੇ ਬਹੁਤੀ ਵਾਰੀ ਸੁਣਵਾਈ ਵੀ ਨਹੀਂ ਹੁੰਦੀ ਕਿਉਂਕਿ ਪੈਸੇ ਦਾ ਯੁੱਗ ਆ ਔਰ ਪੈਸੇ ਦਾ ਜਿਹਦੇ ਕੋਲ ਪੈਸੇ ਆ ਉਹਨਾਂ ਦੀਆਂ ਉਸ ਹਿਸਾਬ ਦੇ ਨਾਲ ਸੁਣਵਾਈਆਂ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਔਰ ਇਹ ਵਿਸ਼ੇ ਜਿਹੜੇ ਆ ਇਹ ਬਹੁਤੇ ਸਾਡੇ ਕੋਲ ਪਹੁੰਚਣੇ ਸ਼ੁਰੂ ਹੋਏ, ਤਾਂ ਅਸੀਂ ਇਹਨਾਂ ਦੇ ਪੂਰੀ ਪਹਿਰੇਦਾਰੀ ਵੀ ਕਰ ਰਹੇ ਹਾਂ। ਪਰ ਉਹਦੇ ਬਾਵਜੂਦ ਇੱਕ ਵਿਦੇਸ਼ੀ ਲਾੜਾ, ਸਾਰੇ ਵਿਦੇਸ਼ੀਆਂ ਨੂੰ ਅਸੀਂ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ ਕਿਉਂਕਿ ਕੁਛ ਹਰ ਤਰ੍ਹਾਂ ਦੇ ਚੰਗਾ ਮਾੜਾ ਜਿਹੜਾ ਪਰਸਨ ਹੁੰਦਾ ਉਹ ਕਿਤੇ ਵੀ ਹੁੰਦਾ। ਵਿਦੇਸ਼ਾਂ ਦੇ ਵਿੱਚੋਂ ਵੀ ਮਾੜੀ ਨੀਅਤ ਵਾਲੇ ਚੰਗੀ ਜਿਹੜੇ ਲੋਕ ਜਿਹੜੇ ਆਉਂਦੇ ਨੇ, ਆ ਕੇ ਕੁੜੀਆਂ ਨੂੰ ਵਿਆਹ ਕੇ ਇੱਥੇ ਹੀ ਛੱਡ ਜਾਂਦੇ ਨੇ। ਔਰ ਉਹਦੇ ਵਿੱਚ ਬਹੁਤੀ ਬਹੁਤੀ ਗਿਣਤੀ ਦੇ ਵਿੱਚ ਬੱਚੀਆਂ ਉਹ ਹੁੰਦੀਆਂ ਜਿਨ੍ਹਾਂ ਦੇ ਕਈ ਵਾਰੀ ਬੱਚੇ ਵੀ ਹੋ ਜਾਂਦੇ ਨੇ, ਔਰ ਉਹ ਬੱਚੇ ਜਿਹੜੇ ਆ ਉਹ ਉਹਨਾਂ ਦੇ ਪ੍ਰਤੀ ਹੌਲੀ ਹੌਲੀ ਕਰਕੇ ਉਹਦੇ ਸਹੁਰਿਆਂ ਦੀ ਬੇਰੁਖੀ ਹੋ ਜਾਂਦੀ, ਕਿਉਂਕਿ ਆਫਟਰ ਆਲ ਜਿਹੜੇ ਆ ਮਾਂ ਬਾਪ ਆ ਉਹਨਾਂ ਨੇ ਆਪਣੇ ਬੱਚਿਆਂ ਦੇ ਮਗਰ ਜਾਣਾ ਹੁੰਦਾ, ਪਰ ਜਿਹੜਾ ਉਹ ਲੜਕਾ ਆ ਉਹ ਵਾਪਸ ਆ ਕੇ ਲੜਕੀ ਨੂੰ ਲੈ ਕੇ ਜਾਣ ਵਾਸਤੇ ਤਿਆਰ ਨਹੀਂ। ਔਰ ਬਹੁਤੀ ਵਾਰੀ ਇੱਦਾਂ ਹੁੰਦਾ ਕਿ ਲੜਕੀਆਂ ਨੂੰ ਘਰ ਤੋਂ ਬਾਹਰ ਖੜ੍ਹੇ ਕਰ ਦਿੱਤਾ ਜਾਂਦਾ ਕਿ ਉਹਨਾਂ ਨੇ ਜਾਣਾ ਹੁੰਦਾ, ਇਸ ਕਰਕੇ ਉਹ ਆਪਣੇ ਘਰਾਂ ਨੂੰ ਵੀ ਤਾਲੇ ਲਾ ਕੇ ਚਲੇ ਜਾਂਦੇ ਆ। ਔਰ ਇਹ ਸੈਂਸਿਟਿਵ ਇਸ਼ੂ ਆ, ਇਸ ਕਰਕੇ ਇਹਦੇ 'ਤੇ ਗੱਲ ਉਠਾਈ ਸੀ ਕਿ ਬਈ ਜੇ ਕੋਈ ਇਹੋ ਜਿਹਾ ਮਸਲਾ ਧਿਆਨ ਦੇ ਵਿੱਚ ਸਾਡੇ ਆਉਂਦਾ ਆ ਔਰ ਇੱਕ ਪਾਲਿਸੀ, ਇੱਕ ਕਾਨੂੰਨ ਐਸਾ ਜਿਹੜਾ ਹੋਣਾ ਚਾਹੀਦਾ ਕਿ ਜਿਹੜੇ ਲੜਕੇ ਦੀ ਪਿੱਛੇ ਜਾਇਦਾਦ ਆ, ਬੇਸ਼ੱਕ ਉਹ ਮਕਾਨ ਆ, ਬੇਸ਼ੱਕ ਉਹ ਜ਼ਮੀਨ ਆ, ਬੇਸ਼ੱਕ ਉਹਦੀ ਕੋਈ ਲਿਕੁਇਡ ਐਸੈਟ ਆ, ਉਹ ਉਹਦੀ ਬਰਾਬਰ ਦੀ ਹਿੱਸੇਦਾਰ ਲੜਕੀ ਹੋਣੀ ਚਾਹੀਦੀ। ਜੇ ਉਹਦਾ ਬੱਚਾ ਹੈ ਤਾਂ ਉਹਨਾਂ ਦੇ ਨਾਮ 'ਤੇ ਹੋਣੇ ਚਾਹੀਦੇ ਤਾਂ ਕਿ ਉਸ ਬੱਚੀ ਦਾ ਜਿਹੜਾ ਫਿਊਚਰ ਸਿਕਿਉਰ ਕੀਤਾ ਜਾ ਸਕੇ ਔਰ ਬੱਚੇ ਦਾ ਵੀ ਫਿਊਚਰ ਸਿਕਿਉਰ ਕੀਤਾ ਜਾ ਸਕੇ।
ਮੁੱਖ ਮੰਤਰੀ ਭਗਵੰਤ ਮਾਨ ਨੇ ਹਾਊਸ 'ਚ ਕਿਹਾ ਸੀ ਵੀ ਜਿਹੜੇ ਵੀ NRI ਨੂੰ ਕੋਈ ਇਸ਼ੂ ਆਉਂਦਾ ਹੈਗਾ ਉਹ ਸਾਨੂੰ ਦੱਸ ਕੇ ਆਉਣ ਵੀ ਸਾਡਾ ਇਹ ਮੈਟਰ ਹੈ, ਸਾਨੂੰ ਆਉਣ ਦੀ ਅਤੇ ਜਾਣ ਦੀ ਟਿਕਟ ਦਾ ਦੱਸ ਦੇਣਾ, ਅਸੀਂ ਉਹ ਮਹੀਨੇ ਦੇ ਅੰਦਰ ਜਾਂ 45 ਦਿਨਾਂ ਦੇ ਅੰਦਰ ਅੰਦਰ ਮਾਮਲਾ ਸੋਰਟ ਆਊਟ ਕਰ ਦੇਵਾਂਗੇ। ਕੀ ਤੁਸੀਂ ਕੋਈ ਇਹੋ ਜਿਹੀ ਪੋਲਿਸੀ ਲਿਆਉਣ ਦੀ ਗੱਲ ਕਰ ਰਹੇ ਹੋ ਜਾਂ ਤੁਹਾਡੇ ਜਿਹੜੇ ਕਾਨੂੰਨ ਮਾਹਰ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਹੋ ਕਿ ਜਿਹੜੇ ਇਹੋ ਜਿਹੇ ਮਸਲੇ ਨੇ ਉਹਨਾਂ ਨੂੰ ਪੂਰਾ ਇੱਕ ਨੋਟੀਫਾਈ ਕਰਕੇ ਕਿ ਕਿੰਨੀਆਂ ਕੁੜੀਆਂ ਨੇ ਇਹੋ ਜਿਹੀਆਂ ਜਿਨ੍ਹਾਂ ਦੀਆਂ ਇਹ ਪ੍ਰੋਬਲਮਸ ਨੇ ਜਾਂ ਉਹਨਾਂ ਦਾ ਸੋਰਟ ਆਊਟ ਕਰਾਇਆ ਜਾਵੇ?
ਬਿਲਕੁਲ, ਮਾਨਯੋਗ ਸੀਐਮ ਸਾਹਿਬ ਬਹੁਤ ਸੈਂਸਿਟਿਵ ਨੇ, ਉਹ ਇਹੋ ਜਿਹੀਆਂ ਚੀਜ਼ਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਆ ਔਰ ਜਿਵੇਂ ਉਹਨਾਂ ਨੇ NRIs ਦੀਆਂ ਪ੍ਰੋਬਲਮਸ ਵਾਸਤੇ ਪੋਰਟਲ ਲਾਂਚ ਕੀਤਾ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਅਸੀਂ ਜਿਹੜੀ ਗੱਲ ਸੋਚਦੇ ਹਾਂ ਜਾਂ ਜਿਹੜੀ ਗੱਲ ਸਾਡੀ ਜ਼ੁਬਾਨ 'ਤੇ ਆਉਂਦੀ ਆ, ਸੀਐਮ ਸਾਹਿਬ ਉਸ ਤੋਂ ਪਹਿਲਾਂ ਉਹਦੇ 'ਤੇ ਕੰਮ ਕਰ ਰਹੇ ਹੁੰਦੇ ਆ। ਹੋ ਸਕਦਾ ਉਹ ਇਹਦੇ 'ਤੇ ਆਲਰੇਡੀ ਕੰਮ ਕਰ ਰਹੇ ਹੋਣ ਔਰ ਜ਼ਰੂਰ ਸੀਐਮ ਸਾਹਿਬ ਨਾਲ ਬੈਠ ਕੇ ਇਹਦੇ 'ਤੇ ਬਾਰੇ ਡਿਸਕਸ ਹੋਏਗੀ ਕਿ ਜਿਵੇਂ ਦਾ ਪੋਰਟਲ ਜਿਹੜਾ ਉਹ NRIs ਨੂੰ ਉਹਨਾਂ ਦੀਆਂ ਦਿੱਕਤਾਂ ਦੇ ਹਿਸਾਬ ਦੇ ਨਾਲ ਉਹਨਾਂ ਦੀਆਂ ਦਿੱਕਤਾਂ ਦੂਰ ਕਰਨ ਵਾਸਤੇ ਜਿਹੜਾ ਪੋਰਟਲ ਆ, ਇੱਦਾਂ ਦਾ ਇੱਕ ਪੋਰਟਲ ਜਿਹੜਾ ਆ ਨਾ ਉਹ ਵਿਦੇਸ਼ੀ ਲਾੜਿਆਂ ਦੀਆਂ ਸਤਾਈਆਂ ਹੋਈਆਂ ਬੱਚੀਆਂ ਵਾਸਤੇ ਵੀ ਹੋਵੇ, ਜਿਹੜੀਆਂ ਉਹਦੇ 'ਤੇ ਆਪਣੇ ਇਸ਼ੂ ਜਿਹੜੇ ਆ ਉਹ ਅਪਲੋਡ ਕਰ ਸਕਣ।
ਤੁਸੀਂ NRI ਸਭਾ ਦੀ ਚੋਣ 'ਚ ਬਹੁਤ ਐਕਟਿਵ ਸੀਗੇ ਤੇ ਕੀ ਉਸ ਸਭਾ ਦੇ ਰਾਹੀਂ ਤੁਸੀਂ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੋਈ ਪ੍ਰਪੋਜ਼ਲ ਭੇਜੀ ਹੈਗੀ ਹੈ ਵੀ, ਜਾਂ ਕਾਨੂੰਨੀ ਤੌਰ ਤੋਂ ਹਟ ਕੇ ਆਪਣੇ ਨਿੱਜੀ ਤੌਰ ਤੇ ਜਿਹੜਾ ਹੈਗਾ ਇਹ ਇਨੀਸ਼ੀਏਟਿਵ ਲਿਆ ਹੋਇਆ ਸਰਕਾਰ?
ਬਿਲਕੁਲ, ਜਿਹੜੀ NRI ਸਭਾ ਇੱਕ ਨਾਨ ਪੋਲੀਟੀਕਲ NGO ਆ, ਬੜੀ ਸਰਗਰਮੀ ਦੇ ਨਾਲ ਉਹ ਕੰਮ ਕਰ ਰਹੀ ਹੈ। ਜਿੱਥੇ ਉਹ NRIs ਦੇ ਮੁੱਦੇ ਹੱਲ ਕਰਨ ਦੇ ਵਿੱਚ ਲੱਗੀ ਹੋਈ, ਉੱਥੇ ਇਹੋ ਜਿਹੀਆਂ ਪਹੁੰਚ ਰਹੀਆਂ ਬੱਚੀਆਂ ਦਾ ਵੀ ਜਿਹੜਾ ਆ ਉਹ ਕਿਸੇ ਤਰੀਕੇ ਉਹਨਾਂ ਦਾ ਜਿਹੜੇ ਆ ਉਹਨਾਂ ਦੀ NRIs ਨੂੰ ਉਹ ਜ਼ਰੂਰ ਉਹਦੇ ਉੱਤੇ ਐਫਰਟਸ ਕਰਨਗੇ। ਅਜੇ I think ਉੱਥੇ ਹਜੇ ਤੱਕ ਕੰਮ ਸਟਾਰਟ ਨਹੀਂ ਹੋਇਆ। ਵੈਸੇ ਇਸ਼ੂ ਉੱਥੇ ਬਹੁਤ ਆ ਰਹੇ ਆ। ਪਿਛਲੇ 2 ਮਹੀਨੇ ਦੇ ਵਿੱਚ ਕੋਈ 400 450 ਐਪਲੀਕੇਸ਼ਨਸ ਇਸ਼ੂਜ਼ ਦੀਆਂ ਆ ਗਈਆਂ, ਜਿਨ੍ਹਾਂ ਨੂੰ ਨਿਪਟਾਇਆ ਵੀ ਜਾ ਰਿਹਾ। ਕੁਛ ਜ਼ਮੀਨਾਂ ਦੇ ਸੰਬੰਧ ਦੇ ਵਿੱਚ ਆ, ਕੁਛ ਘਰੇਲੂ ਝਗੜਿਆਂ ਦੇ ਸੰਬੰਧ ਦੇ ਵਿੱਚ ਆ। ਉਹਦੇ ਵਿੱਚ ਜੇ ਇਹੋ ਜਿਹੀਆਂ ਐਪਲੀਕੇਸ਼ਨਸ ਉੱਥੇ ਪਹੁੰਚਣਗੀਆਂ ਤੇ ਇਹਦੇ ਬਾਰੇ ਵੀ ਜ਼ਰੂਰ ਸੋਚਿਆ ਜਾਏਗਾ ਜੀ। ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਨਕੋਦਰ ਤੋਂ ਵਿਧਾਇਕ ਹਨ। ਉਹਨਾਂ ਨੇ ਮੰਗ ਕੀਤੀ ਆਪਣੀ ਸਰਕਾਰ ਤੋਂ ਕਿ ਜਿਹੜੇ ਵਿਦੇਸ਼ੀ NRI ਲਾੜੇ ਹਨ, ਜਿਹੜੇ ਧੋਖਾ ਦੇ ਜਾਂਦੇ ਹਨ ਕੁੜੀਆਂ ਨੂੰ, ਉਹਨਾਂ ਦੇ ਅੱਗੋਂ ਜਿਹੜੇ ਬੱਚੇ ਹੋ ਜਾਂਦੇ ਨੇ, ਉਹਨਾਂ ਨੂੰ ਜਾਇਦਾਦ ਦੇ ਵਿੱਚ ਬਣਦਾ ਮਾਨ ਸਨਮਾਨ ਦੇਣ ਦੇ ਲਈ ਕੋਈ ਇਸ ਤਰੀਕੇ ਦੀ ਪਾਲਿਸੀ ਬਣਾਈ ਜਾਵੇ ਜਾਂ ਸਰਕਾਰ ਵੱਲੋਂ ਇਨੀਸ਼ੀਏਟਿਵ ਲਿਆ ਜਾਵੇ ਤਾਂ ਜੋ ਇਹਨਾਂ ਕੁੜੀਆਂ ਤੇ ਉਹਨਾਂ ਦੇ ਫਿਊਚਰ ਨੂੰ ਸਿਕਿਉਰ ਕੀਤਾ ਜਾ ਸਕੇ। ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਇਸ ਵੱਲ ਕੋਈ ਨਵੀਂ ਪਾਲਿਸੀ ਬਣਾਉਂਦੀ ਹੈ ਇਸ ਮੁੱਦੇ ਨੂੰ ਲੈ ਕੇ, ਜਾਂ ਫਿਰ NRI ਸਭਾ ਜਾਂ ਪਰਸਨਲ ਤੌਰ ਤੇ ਜਿਹੜੀਆਂ NGOs ਨੇ ਉਹ ਇਸ ਤਰੀਕੇ ਦੇ ਨਾਲ ਕੰਮ ਕਰਦੀਆਂ ਰਹਿਣਗੀਆਂ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰਨ ਭੱਟ।